ਚਿੰਤਪਾਲ ਦੀਆਂ ਤਿੰਨ ਬਾਈ ਹਜ਼ਾਰ ਦੀਆਂ, ਪਹਿਲਾਂ ਗਿਆਰਾਂ ਹਜ਼ਾਰ ਦੀਆਂ ਸੀ ਅਮਣਿਆ ਗਿੱਲ ਭਰਾਵਾਂ ਵੱਲੋਂ, ਬਾਈ ਜਗਵੀਰ ਗਿੱਲ, ਆਓ ਬਾਈ ਸਾਡੇ ਸਾਰੇ ਗਿੱਲ ਭਰਾਵਾਂ ਵੱਲੋਂ। ਸਾਹਮਣੇ ਵੇਖਾਂਗੇ, ਉਹ ਇੱਕ ਪਾਸੇ ਚਿੱਟੀ ਵਾਲਾ ਚਿੰਤਪਾਲਾ ਤੇ ਦੂਜੇ ਪਾਸੇ ਆਹ ਬਿੱਲਾ ਢੋਡਿਆਂ ਵਾਲਾ। ਉਹ ਵੇਖਾਂਗੇ ਉੱਨੀ ਹਜ਼ਾਰ, ਵੀਹ ਹਜ਼ਾਰ, ਵੀਹ ਹਜ਼ਾਰ ਪੰਜ ਸੌ ਤੇ ਇੱਕੀ ਹਜ਼ਾਰ।
ਸਿਰਾ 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 ਸਿਰਾ
ਆਓ ਜਫਾ ਸਿਰਾ, ਆਓ ਬੱਲੇ ਬੱਲੇ, ਆਓ
ਜਾਇਓ। ਸਾਹਮਣੇ ਕੈਨੇਡਾ ਦੇ ਡੈਲਟਾ ਸ਼ਹਿਰ ਚੋਂ ਆਇਆ ਏ, ਜੱਗ ਵਿੱਚ ਇਹਨੇ ਨਾ ਵੱਡਾ ਬਣਾਇਆ ਏ, ਖੇਡ ਕੌਡੀ ਵਿੱਚ ਲਗਾਤਾਰ ਹੀ ਸਿੱਕਾ ਚਲਾਇਆ ਏ, ਪਰ ਢੋਡਿਆਂ ਲੁਧਿਆਣੇ ਓਏ ਉਹ ਕਬੱਡੀ ਵੱਲੋਂ ਠਾ ਠਾ ਪੈ ਗਿਆ ਗਾ, ਪੈ ਗਿਆ ਧੁੰਮਾ।
ਏ ਇੱਥੇ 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 ਇੱਥੇ, ਆਓ ਬਰਾਬਰ ਛਾਲ ਮਾਰ ਕੇ ਅਮਨ ਦੇ
ਓ ਨਜ਼ਾਰਾ ਆ ਗਏ ਨਹੀਂ।
ਕੈਨੇਡਾ ਤੇ ਬਾਈ ਜਤਿੰਦਰ ਗਿੱਲ ਕੈਨੇਡਾ, ਕਰਨ ਗਿੱਲ ਤੇ ਬਾਈ ਅਮਨ, ਆਓ ਕਹਿੰਦੇ ਡੇਹਲੋਂ ਤੇ ਨਾਲ ਅੰਮ੍ਰਿਤਪਾਲ ਗਿੱਲ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਦੀ ਇੱਕੋ ਕਬੱਡੀ ਹੋਣੀ ਹੈ।
ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ ਏ।
ਆ ਆ ਆ ਆਏ ਹਾਏ ਓਏ ਰੱਬਾ, ਆਏ ਹਾਏ ਓਏ ਰੱਬਾ।
ਕੌਡੀ ਵਿੱਚ ਜ਼ੋਰ ਲੱਗਦਾ ਗੋਡਿਆਂ ਮੋਢਿਆਂ ਦਾ। ਖੌਰੂ ਮੁੰਡਾ ਪਾਈ ਫਿਰਦਾ ਬਿੱਲਾ ਪਿੰਡ ਢੋਡਿਆਂ ਦਾ। ਹਾ ਖੌਰੂ ਮੁੰਡਾ ਪਾਈ ਫਿਰਦਾ ਬਿੱਲਾ ਪਿੰਡ ਢੋਡਿਆਂ ਦਾ। ਕੌਡੀ ਵਿੱਚ ਜ਼ੋਰ ਲੱਗਦਾ ਗੋਡਿਆਂ।
ਬਿੱਲਾ ਪਿੰਡ ਢੋਡਿਆਂ ਦਾ।